ਰੁਕੋ ਰੁਕੋ, ਵੀਡੀਓ ਸਕਿਪ ਨਾ ਕਰਿਓ, ਵੀਡੀਓ ਤੁਹਾਡਾ ਫਾਇਦਾ ਕਰਾਉਣ ਜਾ ਰਹੀ ਹੈ, ਇਹ ਸਾਡੀ ਗਾਰੰਟੀ ਹੈ। ਹਾਂਜੀ, ਟਾਂਡਾ ਉੜਮੁੜ ਵਾਸੀਓ, ਅੱਜ ਤੁਹਾਡਾ ਬਹੁਤ ਵੱਡਾ ਫਾਇਦਾ ਕਰਾਉਣ ਜਾ ਰਹੇ ਹਾਂ, ਜਿੱਥੇ ਤੁਹਾਨੂੰ ਖੁਰਾਨਾ ਮੋਬਾਈਲ ਹਾਊਸ ਤੇ ਆਫਰਾਂ ਹੀ ਆਫਰਾਂ ਲੱਗੀਆਂ ਮਿਲਣਗੀਆਂ। ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਖੁਰਾਨਾ ਮੋਬਾਈਲ ਹਾਊਸ ਵਾਲਿਆਂ ਦੇ। ਆਜੋ ਦੁਕਾਨ ਦੇ ਅੰਦਰ ਜਾ ਕੇ ਦੇਖਦੇ ਹਾਂ ਕੀ ਖਰੀਦਦਾਰੀ ਕਰਨ ਤੇ ਤੁਹਾਨੂੰ ਉਸ ਦਾ ਲਾਭ ਹੋਵੇਗਾ। ਮਿੱਤਰੋ, ਤੁਹਾਨੂੰ ਹਰ ਇੱਕ ਨਵਾਂ ਫੋਨ ਖਰੀਦਣ ਤੇ ਇੱਕ ਨਹੀਂ, ਦੋ ਨਹੀਂ, ਤਿੰਨ ਗਲਾਸ ਗਾਰਡ ਫ੍ਰੀ ਦਿੱਤੇ ਜਾਣਗੇ ਤੇ ਨਾਲ ਹੀ ਇੱਕ ਹਜ਼ਾਰ ਵਾਲਾ ਨੈਕ ਬੈਂਡ ਵੀ ਫ੍ਰੀ ਦਿੱਤਾ ਜਾਵੇਗਾ। ਮਿੱਤਰੋ, ਇੱਕ ਨੈਕ ਬੈਂਡ ਖਰੀਦਣ ਤੇ ਦੂਜਾ ਨੈਕ ਬੈਂਡ ਫ੍ਰੀ ਦਿੱਤਾ ਜਾਵੇਗਾ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਭਾਜੀ ਨੂੰ ਦਿਖਾਊਗਾ, ਉਸ ਨੂੰ ਇੱਕ ਨਾ ਇੱਕ ਨੈਕ ਬੈਂਡ ਫ੍ਰੀ ਦਿੱਤਾ ਜਾਵੇਗਾ। ਮਿੱਤਰੋ, ਫੋਨ ਦਾ ਕਵਰ ਤੇ ਗਲਾਸ ਗਾਰਡ ਪਵਾਉਣ ਤੇ ਤੁਹਾਨੂੰ ਹੈੱਡਫੋਨ ਫ੍ਰੀ ਦਿੱਤੇ ਜਾਣਗੇ। ਹੈ ਨਾ ਕਮਾਲ ਦੀ ਆਫਰ? ਮਿੱਤਰੋ, ਇਹ ਆਫਰ ਇੱਕ ਜੁਲਾਈ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਚੱਲੇਗੀ। ਬਾਕੀ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਧਮਾਕੇਦਾਰ ਆਫਰਾਂ ਲੱਗੀਆਂ ਹੋਈਆਂ ਹੈ, ਆਜੋ ਭਾਜੀ ਹੁਣਾਂ ਕੋਲੋਂ ਪੁੱਛਦੇ ਹਾਂ।
ਸਾਡੇ ਕੋਲ ਬੀਟ ਕੰਪਨੀ ਦੇ ਬਹੁਤ ਹੀ ਵਧੀਆ ਏਅਰਪੋਡ ਆਏ ਨੇ। ਇਹ ਤੇ ਆਪਾਂ ਪੰਜਾਹ ਪਰਸੈਂਟ ਡਿਸਕਾਊਂਟ ਦੇ ਰਹੇ ਹਾਂ। ਜੋ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਅਸੀਂ ਨੈਕ ਬੈਂਡ ਬਿਲਕੁਲ ਫ੍ਰੀ ਦੇਵਾਂਗੇ। ਸਾਡੇ ਕੋਲ ਕੋਈ ਵੀ ਦਸ ਬਾਰਾਂ ਹਜ਼ਾਰ ਦੀ ਰੇਂਜ 'ਚ ਫੋਨ ਦੀ ਡਿਸਪਲੇ ਪਵਾਉਣੀ ਹੋਊਗੀ ਤਾਂ ਆਪਾਂ ਨੌਂ ਸੌ ਨੜਿਨਵੇਂ ਰੁਪਏ ਦੇ ਵਿੱਚ ਪਾ ਕੇ ਦੇਵਾਂਗੇ, ਨਾਲ ਗਲਾਸ ਗਾਰਡ ਬਿਲਕੁਲ ਫ੍ਰੀ ਲਗਾ ਕੇ ਦਿੱਤਾ ਜਾਊਗਾ। ਸਾਡੀ ਸ਼ਾਪ ਤੋਂ ਕਿਸੇ ਵੀ ਟਾਈਪ ਦੀ ਦੋ ਹਜ਼ਾਰ ਰੁਪਏ ਦੀ ਅਸੈਸਰੀ ਖਰੀਦਣ ਤੇ ਨਾਲ ਨੈਕ ਬੈਂਡ ਹਜ਼ਾਰ ਰੁਪਏ ਵਾਲੇ ਬਿਲਕੁਲ ਫ੍ਰੀ ਦਿੱਤੇ ਜਾਣਗੇ।
ਇੱਥੋਂ ਤੁਹਾਨੂੰ ਪੁਰਾਣੇ ਮੋਬਾਈਲ ਵੀ ਮਿਲ ਜਾਣਗੇ, ਉਹ ਵੀ ਬਹੁਤ ਵਧੀਆ ਕੰਡੀਸ਼ਨ ਵਿੱਚ ਤੇ ਬਹੁਤ ਸਹੀ ਰੇਟ ਤੇ ਮਿਲ ਜਾਣਗੇ। ਤੇ ਹੋਰ ਤੁਹਾਨੂੰ ਇੱਥੋਂ ਚਾਰਜਰ, ਕਵਰ, ਹੈੱਡਫੋਨ ਤੇ ਮੋਬਾਈਲ ਦੀ ਹਰ ਅਸੈਸਰੀ ਮਿਲ ਜਾਊਗੀ, ਉਹ ਵੀ ਮਾਰਕੀਟ ਨਾਲੋਂ ਬਹੁਤ ਘੱਟ ਰੇਟ ਤੇ। ਮਿੱਤਰੋ, ਇਹਨਾਂ ਦੀ ਲੋਕੇਸ਼ਨ ਨੋਟ ਕਰ ਲਓ, ਜ਼ਿਲ੍ਹਾ ਹੁਸ਼ਿਆਰਪੁਰ, ਟਾਂਡਾ ਉੜਮੁੜ, ਸਰਕਾਰੀ ਹਸਪੀਟਲ ਚੌਂਕ ਤੋਂ ਬੱਸ ਸਟੈਂਡ ਦੇ ਬਿਲਕੁਲ ਆਪੋਜ਼ਿਟ ਇਹਨਾਂ ਦੀ ਸ਼ਾਪ ਹੈ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ।